ਹਾਂਜੀ, ਕਿੱਦਾਂ ਚੱਲ ਰਹੀ ਹੈ ਤਿਆਰੀ? ਅੱਜ ਆਪਾਂ ਪੈਨ ਮਸ਼ੀਨ ਬਾਰੇ ਗੱਲ ਕਰਨੀ ਹੈ ਤੇ ਟੈਟੂ ਦੇ ਇਸ ਫ੍ਰੀ ਕੋਰਸ ਦੇ ਅੰਦਰ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਪਹਿਲੀ ਵਾਰੀ ਇਹ ਦੇਖ ਰਹੇ ਆ ਵੀਡੀਓ, ਤੇ ਬਹੁਤ ਸਾਰੀਆਂ ਵੀਡੀਓ ਇਸ YouTube channel ਤੇ ਆ, ਤੇ ਅੱਜ ਆਪਾਂ ਟੈਟੂ ਦੀ ਪੈਨ ਮਸ਼ੀਨ ਬਾਰੇ ਗੱਲ ਕਰਨੀ ਹੈ। ਕੋਇਲ ਮਸ਼ੀਨ ਬਾਰੇ ਹੋ ਚੁੱਕੀ ਆ, ਅਸੈਂਬਲਿੰਗ ਕਿੱਦਾਂ ਕਰਨੀ ਆ, ਕੋਇਲ ਮਸ਼ੀਨ ਹੈ ਕੀ ਆ, ਕੰਮ ਕਿੱਦਾਂ ਕਰਦੀ, ਸਾਰਾ ਕੁਝ ਉਹਦੇ ਬਾਰੇ ਦੱਸ ਚੁੱਕੇ ਆ। ਪੈਨ ਮਸ਼ੀਨ ਅੱਜ ਕੱਲ੍ਹ ਜਿਹੜੇ ਮਾਡਰਨ ਅੱਜ ਹੁਣ ਟੈਟੂ ਜਿਹੜੇ ਬਿਗਨਰ ਆ ਸ਼ੁਰੂ ਕਰਦੇ, ਸਾਰੇ ਪੈਨ ਮਸ਼ੀਨ ਨਾਲ ਸ਼ੁਰੂ ਕਰਦੇ ਆ। ਸ਼ੁਰੂਆਤ ਕਿੱਥੋਂ ਹੋਈ ਸੀਗੀ? ਬੈਂਬੂ ਤੋਂ, ਲੱਕੜ ਜੀ ਨਾਲ ਠੋਕ ਕੇ ਟੈਟੂ ਬਣਾਉਂਦੇ ਹੁੰਦੇ, ਜਿੱਦਾਂ ਜੈਪਨੀਜ਼ ਟੈਟੂ ਬਣਦੇ, ਚਾਈਨਾ 'ਚ ਬਣਦੇ, ਤੁਸੀਂ ਦੇਖੇ ਹੋਣੇ, ਠੀਕ ਹੈ। ਉਸ ਤੋਂ ਬਾਅਦ ਆ ਗਈ ਕੋਇਲ ਮਸ਼ੀਨ, ਜਿਹਨੂੰ ਆਪਾਂ ਟ੍ਰੈਡੀਸ਼ਨਲ ਮਸ਼ੀਨ ਕਹਿ ਦਿੰਦੇ ਆ, ਠੀਕ ਹੈ। ਉਹ ਕੋਇਲਾਂ ਤੇ ਕੰਮ ਕਰਦੀ ਸੀ, ਵਾਈਬ੍ਰੇਸ਼ਨ ਸੀ, ਆਵਾਜ਼ ਵੀ ਨੋਇਸ ਸੀ, ਬਹੁਤ ਲੱਗਦੀ ਪੁਰਾਣੇ ਜਿਹੇ ਸਟਾਈਲ ਦੀ, ਠੀਕ ਹੈ, ਕਰਕੇ ਪੁਰਾਣੀ ਸੀ ਤੇ ਪੁਰਾਣੇ ਸਟਾਈਲ ਦੀ ਲੱਗਣੀ। ਫਿਰ ਉਸ ਤੋਂ ਬਾਅਦ ਆ ਗਈ ਰੋਟਰੀ ਮਸ਼ੀਨ। ਰੋਟਰੀ ਮਸ਼ੀਨ ਦੀ ਜਿਹੜੀ ਬਣਤਰ ਆ, ਉਹ ਕੋਇਲ ਮਸ਼ੀਨ ਵਰਗੀ ਸੀ। ਫਿਰ ਉਸ ਤੋਂ ਬਾਅਦ ਉਹਦੇ ਅੰਦਰ ਮੋਟਰ ਲੱਗੀ ਸੀ, ਉਹਦੇ ਅੰਦਰ ਕੋਇਲ। ਹੁਣ ਪੈਨ ਮਸ਼ੀਨ ਆ ਗਈ, ਇਹਦੇ ਅੰਦਰ ਵੀ ਲੱਗੀ ਆ ਮੋਟਰ, ਪਰ ਇਹ ਜਿਹੜੀ ਆ ਇਹ ਪੈਨ ਵਾਂਗੂ ਦੀਂਹਦੀ ਆ, ਤਾਂ ਇਹਦਾ ਨਾਮ ਵੈਸੇ ਪੈਨ ਵਰਗੀ ਆ ਨਾ, ਪੈਨ ਮਸ਼ੀਨ ਹੈ, Tattoo Pen Machine। ਪਹਿਲਾਂ ਪਹਿਲਾਂ ਜਦੋਂ ਮਸ਼ੀਨਾਂ ਆਈਆਂ ਇਹ, ਉਹਨਾਂ 'ਚ ਸਟ੍ਰੋਕ ਜਿਹੜੀ ਐਡਜਸਟੇਬਲ ਨਹੀਂ ਸੀਗੀ। ਬਾਅਦ 'ਚ ਹੌਲੀ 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 ਇਹਨਾਂ ਦੇ ਅੰਦਰ ਬਹੁਤ ਸਾਰੀਆਂ ਨਵੀਆਂ ਨਵੀਆਂ ਚੀਜ਼ਾਂ ਜੁੜਦੀਆਂ ਗਈਆਂ। ਵੈਸੇ ਮੈਂ ਦਿਖਾ ਦੂੰਗਾ ਬਾਕਸ ਚੱਕ ਕੇ, ਮੇਰੇ ਕੋਲ ਜਿਹੜੀ ਪੈਨ ਮਸ਼ੀਨ ਮੈਂ ਮੋਸਟਲੀ ਯੂਜ਼ ਕਰਦਾ ਉਹ ਆ, ਠੀਕ ਹੈ। ਇਹਦੇ ਨਾਲ ਇਦਾਂ ਦੀ ਬੈਟਰੀ ਮਿਲਦੀ ਆ, ਜੇ ਚਾਰਜ ਮੁੱਕ ਜਾਵੇ ਤਾਂ ਤੁਸੀਂ ਉਹ ਬੈਟਰੀ ਰਿਪਲੇਸ ਕਰ ਸਕਦੇ, ਅਗਰ ਕਿਤੇ ਖਰਾਬ ਹੋ ਜਾਵੇ ਤੇ ਆਹ ਅਗਰ ਬੈਟਰੀ ਮੁੱਕ ਜਾਵੇ, ਇਹਦੇ ਨਾਲ ਤੁਸੀਂ ਵਾਇਰ ਲਾ ਕੇ ਤਾਂ ਇਹਨੂੰ ਵਾਇਰ ਨਾਲ ਵੀ ਚਲਾ ਸਕਦੇ ਆ। ਹਰੇਕ ਬਹੁਤ ਸਾਰੀਆਂ ਪੈਨ ਮਸ਼ੀਨ ਅਲੱਗ-ਅਲੱਗ ਬ੍ਰਾਂਡਾਂ ਦੀਆਂ ਆ। ਅੱਛਾ, ਹਰੇਕ ਪੈਨ ਮਸ਼ੀਨ ਆਪਣੀ ਪਾਵਰ ਤੇ ਚੱਲਦੀ ਆ, ਕੋਈ ਵੀ ਮਸ਼ੀਨ ਇਦਾਂ ਨਹੀਂ ਹੈਗੀ ਕਿ ਸੇਮ ਸੇਮ ਕੰਮ ਕਰਦੀ ਆ। ਕਿਸੇ 'ਚ ਟਾਰਕ ਵੱਧ ਆ। ਜੇ ਤੁਸੀਂ ਮੇਰੀ ਇਹ ਕਲਾਸ ਨਹੀਂ ਲਾਈ ਤਾਂ ਪਲੀਜ਼ ਲਾ ਲਿਓ ਜਾ ਕੇ, RPM torque ਦੀ ਹੈ ਨਾ। ਟਾਰਕ ਇੱਕ ਤਰ੍ਹਾਂ ਦੀ ਪਾਵਰ ਹੁੰਦੀ ਆ ਕਿ ਕਿਸੇ 'ਚ ਪਾਵਰ ਵੱਧ ਆ, ਕਿਸੇ 'ਚ ਪਾਵਰ ਘੱਟ ਆ। ਜਦੋਂ ਆਪਾਂ ਅੱਛਾ, ਬਹੁਤ ਸਾਰੀਆਂ ਇੰਨੀਆਂ ਮਹਿੰਗੀਆਂ ਮਸ਼ੀਨਾਂ, ਜਿੱਦਾਂ ਬ੍ਰਾਂਡ ਚਲੋ ਮੈਂ ਨਹੀਂ ਨਾਂ ਲੈਣੇ, ਕਿ ਉਹਦੇ ਅੰਦਰ ਨਾ ਹੈਗੀ ਮਹਿੰਗੀ ਆ, ਉਹ ਲਿਖਿਆ ਹੁੰਦਾ ਇਹ ਲਾਈਨਰ ਮਸ਼ੀਨ ਆ ਤੇ ਇਹ ਸ਼ੇਡਰ ਮਸ਼ੀਨ ਆ। ਉਹ ਉਹਨਾਂ ਦੇ ਮੋਸਟਲੀ ਉਹਨਾਂ ਦਾ ਪਾਵਰ ਜਿਹੜੀ ਉਹਨਾਂ ਦੀ ਟਾਰਕ ਦਾ ਤੇ ਉਹਨਾਂ ਦੇ RPM ਦਾ ਫਰਕ ਹੁੰਦਾ, ਠੀਕ ਆ। ਸਟ੍ਰੋਕ ਲੈਂਥ ਆਪਾਂ ਉਹਨਾਂ ਦੀ ਐਡਜਸਟ ਕਰ ਸਕਦੇ ਆ। ਸੋ ਜਿਹੜੀ ਸ਼ੇਡਰ ਹੁੰਦੀ ਨਾ, ਮੋਸਟਲੀ ਉਹਦੀ ਜਿਹੜੀ ਸ਼ਾਰਟ ਹੁੰਦੀ ਆ ਸਟ੍ਰੋਕ ਲੈਂਥ, ਜਿਹੜੀ ਲਾਈਨਰ ਹੁੰਦੀ ਆ ਉਹਦੀ ਲੌਂਗ ਹੁੰਦੀ। ਅੱਛਾ, ਇੱਕ ਬੜੀ ਇੰਟਰਸਟਿੰਗ ਗੱਲ ਦੱਸਦਾ ਤੁਹਾਨੂੰ, ਮੈਂ ਨਾ ਇਹਦੇ ਬਾਰੇ ਸਰਚ ਕਰਦਾ ਸੀਗਾ ਤੇ ਹਰੇਕ ਨੂੰ ਹੁੰਦਾ ਕਿ ਯਾਰ ਮੈਂ ਆਪਣੇ ਜਿਹੜੇ ਤੁਸੀਂ ਸੁਣਦੇ ਆ ਉਹਨਾਂ ਤੱਕ ਵਧੀਆ ਇੱਕਦਮ ਸਹੀ ਸਟੀਕ ਜਾਣਕਾਰੀ ਲੈ ਕੇ ਜਾਵਾਂ। ਮੈਂ ਕੀ ਕੀਤਾ, ਮੈਂ ਜਿਮਨੀ ਤੋਂ ਪੁੱਛਿਆ, ਜਿਮਨੀ ਨੂੰ ਜਾਣੂਗਾ, ਚੈਟ ਜੀਟੀਪੀ ਜਿਮਨੀ। ਮੈਂ ਜਿਮਨੀ ਨੂੰ ਇਹ ਕੁਐਸਚਨ ਪੁੱਛਿਆ ਕਿ ਮੈਨੂੰ ਕਲੀਅਰਲੀ ਦੱਸ ਕਿ ਜਿਹੜੀ ਪੈਨ ਮਸ਼ੀਨ ਦੇ ਵਿੱਚ ਸ਼ੇਡਰ ਮਸ਼ੀਨ ਆ ਤੇ ਲਾਈਨਰ ਮਸ਼ੀਨ ਆ, ਹੈ ਦੋਨੇ ਪੈਨ ਮਸ਼ੀਨ, ਪਰ ਇਹਨਾਂ ਦੋਨਾਂ 'ਚ ਫਰਕ ਕੀ ਆ? ਤੁਸੀਂ ਯਕੀਨ ਕਰਿਓ ਕਿ ਜਿਹੜੇ ਜਿਮਨੀ ਨੇ ਆਨਸਰ ਦਿੱਤੇ, ਤੁਸੀਂ ਆਪ ਸਰਚ ਮਾਰ ਲਿਓ ਵਧੀਆ ਜਿਹਾ ਉਹ ਪ੍ਰੌਮਪਟ ਲੈ ਕੇ, ਜਿਮਨੀ ਨੇ ਜਿਹੜੇ ਆਨਸਰ ਦਿੱਤੇ ਉਹ ਚੈਟ ਜੀਟੀਪੀ ਤੋਂ ਵੱਖਰੇ ਸੀ।
ਬਲੀਵ ਕਰੋਗੇ, ਦੋਨਾਂ ਨੇ ਵੱਖਰੇ ਕਰਕੇ ਜਿਮਨੀ ਨੇ ਕਿਹਾ ਕਿ ਜਿਹੜੀ ਲਾਈਨਰ ਮਸ਼ੀਨ ਆ, ਉਹਦੀ ਜਿਹੜੀ ਸਟ੍ਰੋਕ ਲੈਂਥ ਆ, ਉਹ ਵੱਡੀ ਹੋਣੀ ਚਾਹੀਦੀ ਆ, 4.2, 4.2, 4.0। ਤਾਂ ਜਿਹੜੀ ਦੂਜੀ ਆ ਚੈਟ ਜੀਟੀਪੀ, ਉਹਨੇ ਛੋਟੀ ਦੱਸੀ, ਸੋ ਕਿ 2.4 ਲਾਈਨਰ ਮਸ਼ੀਨ। ਪਰ ਮੈਨੂੰ ਜਿੱਥੇ ਤੱਕ ਪਤਾ ਆ, ਮੈਂ ਯੂਜ਼ ਕਰਦਾ ਆ ਇੰਨੇ ਚਿਰ ਦਾ, ਮੈਂ ਕੀ ਕਰਦਾ, ਮੈਂ ਹਮੇਸ਼ਾ ਛੋਟੀ ਸਟ੍ਰੋਕ ਲੈਂਥ ਤੇ, ਯਾਨੀ 2.4, 2.3 ਤੋਂ ਥੱਲੇ ਥੱਲੇ, ਉਦੋਂ ਮੈਂ ਸ਼ੇਡ ਕਰਦਾ। ਮੈਂ ਲਾਈਨਰ ਕੰਮ ਕਰਦਾ। ਮੋਸਟਲੀ ਸਾਰੇ ਲਾਈਨਰ ਕੰਮ 4 ਤੋਂ ਬਾਹਰ ਕਰਦੇ ਆ, 4.0, 4.2 ਲਾਈਨਰ ਕੰਮ ਕਰਦੇ, 3.2 ਤੇ ਬਾਕੀ ਜਿੱਦਾਂ ਮੈਂ ਦੱਸਿਆ ਕਿ ਹਰੇਕ ਆਰਟਿਸਟ ਦਾ ਆਪਣਾ ਇੱਕ ਸਟਾਈਲ ਆ, ਉਹ ਜਿੱਥੇ ਕੰਮ ਕਰਨਾ ਚਾਹੁੰਦਾ ਉਹਨੂੰ ਵਧੀਆ ਉਹ ਆਪ ਹੀ ਕਰ ਲੈਂਦਾ। ਕਈ ਹਾਈ ਆਰਪੀਐਮ ਤੇ ਕੰਮ ਕਰਦੇ ਆ, ਕਈ ਲੋ ਆਰਪੀਐਮ ਤੇ ਕੰਮ ਕਰਦੇ ਆ, ਉਹ ਵੀ ਉਹਨਾਂ ਦਾ ਆਪਣਾ ਸਟਾਈਲ ਹੈ। ਜਦੋਂ ਵੀ ਤੁਸੀਂ ਪੈਨ ਮਸ਼ੀਨ ਬਾਏ ਕਰਨੀ ਆ ਨਾ, ਤੁਸੀਂ ਬਾਏ ਕਰਨ ਲੱਗੇ ਤੁਸੀਂ ਉਹਦਾ ਨਾ ਟਾਰਕ ਨੂੰ ਫੀਲ ਕਰਨਾ ਹੈ ਕਿ ਤੁਸੀਂ ਕਿਹੜੇ ਟਾਰਕ ਤੇ ਕੰਮ ਕਰਦੇ ਆ। ਜਿੱਦਾਂ ਮੇਰੇ ਵਾਲੀ ਆ, ਇਹਦਾ ਨਾ ਬੈਲੈਂਸਡ ਟਾਰਕ ਆ ਕਿ ਨਾ ਜ਼ਿਆਦਾ ਹਾਈ ਆ ਤੇ ਨਾ ਜ਼ਿਆਦਾ ਲੋ ਆ। ਇਹਦੇ ਨਾਲ ਤਦੀ ਦੋਨੇ ਕੰਮ ਹੋ ਜਾਂਦੇ ਆ, ਸ਼ੇਡਿੰਗ ਵੀ ਵਧੀਆ ਹੋ ਜਾਂਦੀ ਆ, ਲਾਈਨਰ ਵੀ ਵਧੀਆ ਹੋ ਜਾਂਦੀ। ਪਰ ਜੇ ਇਹਦੀ ਟਾਰਕ ਜ਼ਿਆਦਾ ਹੁੰਦੀ, ਇਹਨਾਂ ਲਾਈਨਰ ਕੰਮ ਜ਼ਿਆਦਾ ਵਧੀਆ ਹੋਣਾ ਸੀ, ਤਾਂ ਲੈਸ ਹੁੰਦੀ ਤਾਂ ਇਹਨਾਂ ਸ਼ੇਡ ਕੰਮ ਵਧੀਆ ਹੋਣਾ ਸੀ। ਸੋ ਜਦੋਂ ਤੁਸੀਂ ਮਸ਼ੀਨ ਲੈਣੀ ਹੈ, ਜ਼ਿਆਦਾਤਰ ਇਦਾਂ ਦੀ ਮਸ਼ੀਨ ਖਰੀਦ ਲਓਗੇ ਤਾਂ ਵਧੀਆ ਆ। ਸਸਤੀ ਮਹਿੰਗੀ ਨਾਲ ਹਾਂ ਅਸਰ ਪੈਂਦਾ ਆ। ਸਸਤੀ ਜਿਹੀ ਮਸ਼ੀਨ ਨਾਲ ਵੈਸੇ ਕਹਿਣਾ ਨਹੀਂ ਚਾਹੀਦਾ, ਬਹੁਤ ਸਾਰੇ ਆਰਟਿਸਟ ਇਹ ਗੱਲ ਕਹਿ ਦਿੰਦੇ ਕਿ ਸਾਨੂੰ ਸਸਤੀ ਜਿਹੀ ਮਸ਼ੀਨ ਦੇ ਦਿਓ ਨਾ, ਵਧੀਆ ਟੈਟੂ ਬਣਾ ਦਾਂਗੇ। ਐਕਸਪੀਰੀਅੰਸ ਵੀ ਹੁੰਦਾ ਯਾਰ, ਹੈਨਾ? ਪਰ ਮੇਰਾ ਇਹੀ ਐਕਸਪੀਰੀਅੰਸ ਕਿ ਤੁਸੀਂ ਵਧੀਆ ਟੈਟੂ ਮਸ਼ੀਨ ਲਓ, ਹਨਾ? ਜਿੰਨੀ ਹੋ ਸਕਦਾ, ਜੇ ਜਿੰਨਾ ਕਹਿੰਦੇ ਨੇ ਗੁੜ ਪਾਉਂਗੇ ਮਿੱਠਾ ਆਊਗਾ, ਮਹਿੰਗੀ ਲਓਗੇ ਤਾਂ ਵਧੀਆ ਹੀ ਹੋਊਗੀ, ਹਨਾ? ਬ੍ਰਾਂਡ ਹੋਊਗਾ ਨਾਲ ਬ੍ਰਾਂਡ। ਅੱਛਾ, ਇਹ ਵੀ ਗੱਲ ਹੈ, ਕਈ ਇਦਾਂ ਦੇ ਵੀ ਬ੍ਰਾਂਡ ਆ ਜਿਹੜੇ ਲੋਕਾਂ ਨੇ ਯੂਜ਼ ਕੀਤੇ ਆ ਪਰ ਉਹਨਾਂ ਨੂੰ ਮਜ਼ਾ ਨਹੀਂ ਆਇਆ, ਉਹਦੇ ਨਾਲੋਂ ਸਸਤੀ 'ਚ ਮਜ਼ਾ ਆਇਆ। ਪਰ ਸਸਤੀ ਮੀਨ ਟੂ ਸੇ 20 ਤੋਂ ਉੱਤੇ ਉੱਤੇ ਵਾਲੀ ਮੈਂ ਕਹਿ ਸਕਦਾ ਕਿ ਜਿਹੜੀ ਮਹਿੰਗੀ ਆ ਉਹ 20 ਤੋਂ ਉੱਪਰ ਵਾਲੀ ਆ, ਠੀਕ ਆ, ਉਸ ਤੋਂ ਥੱਲੇ ਵਾਲੀ। ਤੇ ਕੋਸ਼ਿਸ਼ ਕਰਿਓ ਜੇ ਤੁਸੀਂ ਵਧੀਆ ਕੰਮ ਕਰਨਾ ਚਾਹੁੰਦੇ ਆ ਕਿ ਜਿਹੜੀ ਐਡਜਸਟੇਬਲ ਸਟ੍ਰੋਕ ਹੈ ਨਾ, ਪਹਿਲਾਂ ਸਟ੍ਰੋਕ ਨੂੰ ਚੰਗੀ ਤਰ੍ਹਾਂ ਜਾਣ ਲਿਓ ਕੀ ਹੁੰਦਾ ਕੀ ਆ। ਜਿਨ੍ਹਾਂ ਦੇ ਆਰਪੀਐਮ, ਜਿਨ੍ਹਾਂ ਦੇ ਸਟ੍ਰੋਕ ਸੈੱਟ ਹੋ ਜਾਣ, ਉਹ ਮਸ਼ੀਨ ਲਿਓ, ਕਰਕੇ ਤੁਹਾਨੂੰ ਆਰਾਮ ਨਾਲ ਕੰਮ ਕਰਨ ਦੇ ਅੰਦਰ ਨਾ ਜ਼ਿਆਦਾ ਡਿਸਟਰਬੈਂਸ ਨਾ ਹੋਵੇ। ਪ੍ਰੈਕਟਿਸਿੰਗ ਸਕਿਨ ਤੋਂ ਪਹਿਲਾਂ ਤੁਸੀਂ ਜਿਹੜਾ ਆ ਕੰਮ ਕਰਨਾ, ਹਮੇਸ਼ਾ ਪੀਲਸ ਤੇ ਸਿੱਖੋ। ਸੰਤਰੇ ਦੀਆਂ ਛਿੱਲਾਂ ਹੋ ਗਈਆਂ, ਕੇਲੇ ਦੀਆਂ ਛਿੱਲਾਂ ਹੋ ਗਈਆਂ, ਜਾਂ ਕਿਸੇ ਛਿੱਲ ਦੇ ਉੱਤੇ ਫੇਰ ਪ੍ਰੈਕਟਿਸ ਕਰੋ, ਫੇਰ ਪ੍ਰੈਕਟਿਸਿੰਗ ਸਕਿਨ ਤੇ ਜਾਓ। ਇਹਦੇ ਉੱਤੇ ਮੈਂ ਵੈਸੇ ਇੱਕ ਅਲੱਗ ਤੋਂ ਲੈਕਚਰ ਦਵਾਂਗੇ ਆਪਾਂ ਜਦੋਂ ਮੈਂ ਪ੍ਰੈਕਟਿਸ ਸ਼ੁਰੂ ਕਰ ਲਈ। ਕੀ ਪਤਾ ਹੁਣ ਵੀਡੀਓ ਅਪਲੋਡ ਹੋ ਗਏ ਹੁਣ, ਤੁਸੀਂ ਲੇਟ ਦੇਖ ਰਹੇ ਆ ਵੀਡੀਓ ਸ਼ਾਇਦ ਨਾ, ਤਾਂ ਵੀਡੀਓ ਅਪਲੋਡ ਹੋ ਗਈਆਂ ਹੁਣ। ਤਾਂ ਪ੍ਰੈਕਟਿਸਿੰਗ ਸਕਿਨ ਉੱਤੇ ਪ੍ਰੈਕਟਿਸ ਕਰਨਾ ਸ਼ੁਰੂ ਕਰਨਾ, ਬਹੁਤ ਸਾਰੇ ਬਿਗਨਰ ਉਹਦੇ ਤੇ ਸ਼ੁਰੂ ਕਰ ਲੈਂਦੇ ਆ, ਪਰ ਮੈਂ ਜਿੱਥੇ ਤੱਕ ਦੇਖਿਆ ਮੰਨਦਾ ਆ ਕਿ ਪ੍ਰੈਕਟਿਸਿੰਗ ਸਕਿਨ ਤੇ ਬਿਗਨਿੰਗ ਸ਼ੁਰੂਆਤ 'ਚ ਕਦੀ ਪ੍ਰੈਕਟਿਸ ਨਹੀਂ ਕਰਨੀ ਚਾਹੀਦੀ। ਜਦੋਂ ਤੁਸੀਂ ਸ਼ੇਡਰ ਕੰਮ ਤੱਕ ਪਹੁੰਚ ਜਾਂਦੇ ਹੋ, ਉਦੋਂ ਪ੍ਰੈਕਟਿਸ ਸ਼ੁਰੂ ਕਰੋ ਉਹਦੇ ਉੱਤੇ। ਸੋ ਆਪਾਂ ਪੈਨ ਮਸ਼ੀਨ ਬਾਰੇ ਮੈਂ ਦੱਸਦਾ ਸੀਗਾ ਕਿ ਇਹਦੀ ਜਿਹੜੀ ਇਹਨੂੰ ਇੱਕ ਵਾਰੀ ਆਹ ਗੱਲਾਂ ਨੂੰ ਧਿਆਨ ਨਾਲ ਟੈਕਨੀਕਲੀ ਸਮਝ ਲਿਓ ਕਿ ਜਿਹੜੀ ਕੋਇਲ ਮਸ਼ੀਨ ਸੀਗੀ, ਉਹਦੇ ਅੰਦਰ ਪਾਵਰ ਜ਼ਿਆਦਾ ਸੀ, ਟਾਰਕ ਜ਼ਿਆਦਾ ਸੀ ਤੇ ਉਹ ਵਾਈਬ੍ਰੇਟ ਕਰਦੀ ਸੀ ਤੇ ਆਵਾਜ਼ ਕਰਦੀ ਸੀ। ਇਹਦੇ ਅੰਦਰ ਜਿਹੜਾ ਬੈਲੈਂਸਡ ਆ, ਇਹਦੇ ਅੰਦਰ ਮੋਟਰ ਲੱਗੀ ਹੁੰਦੀ ਆ, ਇਹਦਾ ਸਾਰਾ ਕੁਝ ਐਡਜਸਟ ਹੋ ਜਾਂਦਾ, ਸਟ੍ਰੋਕ ਐਡਜਸਟ ਹੋ ਜਾਂਦੀ, ਆਰਪੀਐਮ ਬੜੇ ਸਮੂਥ ਚੱਲਦੇ ਆ, ਸ਼ੇਡ ਬਹੁਤ ਸੋਹਣੀ ਹੁੰਦੀ ਆ, ਕੰਫਰਟੇਬਲ ਆ ਫੜਨ ਲਈ, ਆਵਾਜ਼ ਨਹੀਂ ਕਰਦੀ, ਠੀਕ ਹੈ।
ਅਗਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਜੇ ਤੁਹਾਨੂੰ ਲੱਗਦਾ ਕਿ RPM ਕਹੀ ਜਾਂਦਾ, CPM, ਇਹਨਾਂ ਸਾਰਿਆਂ ਦੇ ਵੱਖਰੇ ਵੱਖਰੇ ਟਿਊਟੋਰੀਅਲ ਹੈਗੇ ਆ, ਤੁਸੀਂ ਉਹਨਾਂ ਨੂੰ ਦੇਖ ਲਓ, ਉਹਨਾਂ ਨੂੰ ਸਮਝ ਲਓ ਕਰਕੇ। ਜੇ ਮੈਂ ਇਹਦੇ ਨਾਲ ਨਾਲ ਸਾਰਾ ਕੁਝ ਸਮਝਾਉਂਗਾ ਤਾਂ ਬਹੁਤ ਵੀਡੀਓ ਲੰਬੀ ਚੱਲ ਜਾਣੀ ਹੈ। ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ ਪੈਨ ਮਸ਼ੀਨ। ਇਹਦੇ ਉੱਤੇ ਕਿਸੇ ਦੇ ਕਿਤੇ ਆ ਡਿਸਪਲੇ, ਕਿਸੇ ਦੀ ਕਿਤੇ ਆ। ਤੁਸੀਂ ਬਸ ਪਾਵਰ ਔਨ ਆਫ ਕਰ ਸਕਦੇ ਆ। ਕਈਆਂ ਦੇ ਉੱਤੇ ਕਈ ਮੋਡ ਹੁੰਦੇ ਆ ਕਿ ਤੁਸੀਂ ਕਿਹੜਾ ਮੋਡ ਆ, ਚਾਰ ਪੰਜ ਮੋਡ ਹੁੰਦੇ ਆ, ਉਹ ਤੁਸੀਂ ਅਲੱਗ-ਅਲੱਗ ਸ਼ੇਡਿੰਗ ਕਰਨ ਲੱਗੇ ਅਲੱਗ ਮੋਡ ਕਰ ਲਓ। ਵੈਸੇ ਮੈਨੂੰ ਇੰਨੀ ਲੋੜ ਕਦੀ ਪਈ ਨਹੀਂ। ਈਵਨ ਕਿ ਮੈਂ ਇਦਾਂ ਦੀਆਂ ਵੀ ਮੈਨੂੰ ਪਤਾ ਆ ਟੈਟੂ ਮਸ਼ੀਨਾਂ ਜਿਹੜੀਆਂ, ਪੈਨ ਮਸ਼ੀਨਾਂ ਜਿਹੜੀਆਂ ਬਹੁਤ ਮਹਿੰਗੀਆਂ ਆ, ਬਹੁਤ ਵਧੀਆ ਬ੍ਰਾਂਡ ਦੀਆਂ ਆ, ਚੱਲਦੀਆਂ ਵੀ ਦੇਰ ਤੱਕ, ਉਹਨਾਂ ਤੇ ਡਿਸਪਲੇ ਵੀ ਹੈ ਨਹੀਂ ਗੀ। ਸੋ ਮੋਡ ਮੂਡ ਵਾਲੇ ਚੱਕਰ 'ਚ ਨਾ ਹੀ ਪਿਓ, ਆਪਣੇ ਆਪ ਸ਼ਾਇਦ ਸੈਟਿੰਗ ਕਰ ਲਓ। 1-2 ਮਿੰਟ ਦੀ, 1-2 ਸਕਿੰਟ ਹੀ ਲੱਗਦੇ ਆ, ਠੀਕ ਹੈ। ਇੱਥੋਂ ਘੁੰਮ ਜਾਂਦੀ ਆ, ਦੋ ਜਗ੍ਹਾ ਤੋਂ ਘੁੰਮਦੀ ਹੁੰਦੀ, ਇਹ ਵੀ ਯਾਦ ਰੱਖਿਓ। ਪੈਨ ਮਸ਼ੀਨ ਦੋ ਜਗ੍ਹਾ ਤੋਂ ਘੁੰਮਦੀ, ਥੱਲਿਓਂ ਤੇ ਉੱਪਰੋਂ ਜਿੱਥੇ ਨੰਬਰ ਆ। ਉੱਪਰੋਂ ਸਟ੍ਰੋਕ ਲੈਂਥ ਸੈੱਟ ਹੁੰਦੀ ਆ, ਥੱਲਿਓਂ ਕਿ ਨੀਡਲ ਨੇ ਟਿਪ ਤੋਂ ਬਾਹਰ ਕਿੰਨਾ ਜਾਣਾ ਆ, ਠੀਕ ਆ। ਜਦੋਂ ਤੁਸੀਂ ਆਪਣੇ ਕਹਿੰਦੇ ਸ਼ੇਡ ਦਾ ਕੰਮ ਕਰਨਾ, ਉਦੋਂ ਕੋਸ਼ਿਸ਼ ਕਰੋ ਕਿ ਨੀਡਲ ਘੱਟ ਬਾਹਰ ਨਿਕਲੇ ਟਿਪ ਤੋਂ, ਠੀਕ ਆ, ਉਹ ਇੱਥੋਂ ਐਡਜਸਟ ਹੋਣੀ ਆ। ਤਾਂ ਜਦੋਂ ਤੁਸੀਂ ਲਾਈਨਰ ਕੰਮ ਕਰਨਾ ਆ ਤੇ ਜ਼ਿਆਦਾ ਬਾਹਰ ਨਿਕਲੇ, ਤਾਂ ਜਿਹੜੀ ਉਹਦੀ ਸਟ੍ਰੋਕ ਲੈਂਥ ਆ ਉਹ ਉੱਪਰੋਂ ਸੈੱਟ ਹੋਣੀ ਆ, ਉਹਨੂੰ ਘੁਮਾ ਕੇ ਬਸ। ਇੱਥੋਂ ਔਨ ਆਫ ਆ, ਸਪੀਡ ਘੱਟ ਵੱਧ, RPM ਘੱਟ ਵੱਧ, ਠੀਕ ਹੈ। ਤੇ ਉੱਦਾਂ ਇੱਕ ਤੁਹਾਨੂੰ ਟਿਪਸ ਦਿੰਦਾ, ਤੁਸੀਂ ਇੰਨੀ ਦੇਰ ਤੱਕ ਵੀਡੀਓ ਦੇਖ ਲਈ, ਥੱਲੇ ਵੈਸੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਬਸਕ੍ਰਾਈਬ ਕਰ ਲਿਓ, ਬਹੁਤ ਮਿਹਨਤ ਨਾਲ ਮੈਂ ਵੀਡੀਓ ਬਣਾਉਣਾ, ਹਨਾ। ਤੇ ਕੋਸ਼ਿਸ਼ ਕਰਿਓ ਜੇ ਤੁਸੀਂ ਸਿੱਖਦੇ ਆ, ਟਿਪ ਇਹ ਆ ਕਿ ਇੱਕ ਦੋ ਆਰਟਿਸਟ ਫੋਲੋ ਕਰੋ, ਸੌਖੇ ਆਰਟ ਦੇਖੋ, ਵੱਡੇ ਵੱਡੇ ਆਰਟ ਨਾ ਦੇਖੋ, ਆਰਾਮ ਨਾਲ ਸਿੰਪਲ ਆਰਟ ਦੇਖੋ, ਨਹੀਂ ਤਾਂ ਤੁਸੀਂ ਪਜ਼ਲ ਹੋ ਜਾਣਾ, ਡਰ ਜਾਣਾ ਟੈਟੂ ਕੋਰਸ ਤੋਂ। ਬਹੁਤ ਸਿੰਪਲ ਜਿਹੀ ਚੀਜ਼ ਆ, ਹਨਾ। ਤੇ ਦੂਜਾ ਆ ਕਿ RPM ਅਗਰ ਤੁਸੀਂ ਜ਼ਿਆਦਾ ਰੱਖਦੇ ਆ ਤੇ ਸ਼ੇਡ ਜਿਹੜਾ ਤੁਸੀਂ ਬਣਾਇਆ ਉਹਦੇ ਅੰਦਰ ਪਾਣੀ ਜ਼ਿਆਦਾ ਆ, ਡਿਲੂਸ਼ਨ ਨਾ ਵਾਟਰ ਜਿਹੜਾ ਆ ਉਹ ਜ਼ਿਆਦਾ ਆ, ਹਨਾ। ਤੇ ਉਹਦੇ ਨਾਲ ਤੁਹਾਡਾ ਬਲੱਡ ਜ਼ਿਆਦਾ ਆਉਣਾ, ਸਕਿਨ ਰੈੱਡ ਜ਼ਿਆਦਾ ਹੋਣੀ ਆ, ਸ਼ੇਡ ਨਹੀਂ ਆਉਣਾ। ਜਿਹਨੂੰ ਇਹ ਪ੍ਰੋਬਲਮ ਕਿਸੇ ਬਿਗਨਰ ਨੂੰ ਹੈਗੀ ਆ ਤਾਂ ਮੈਨੂੰ ਜ਼ਰੂਰ ਕਮੈਂਟ 'ਚ ਦੱਸਿਓ ਕਿ ਜਦੋਂ ਤੁਸੀਂ ਸ਼ੇਡ ਕਰਦੇ ਆ ਤਾਂ ਸਕਿਨ ਰੈੱਡ ਹੁੰਦੀ ਰਹਿੰਦੀ ਆ। RPM ਜ਼ਿਆਦਾ ਹੁੰਦੇ ਆ ਤੇ ਸ਼ੇਡ 'ਚ ਪਾਣੀ ਜ਼ਿਆਦਾ ਹੁੰਦਾ। ਜਿਹੜੀ ਸ਼ੇਡਿੰਗ ਦੀ ਕਲਾਸ ਤੁਸੀਂ, ਜਿਹੜੀ ਮੈਂ ਇੰਕ ਕੈਪ ਨਾ ਜਿਹੜੇ ਕਿੱਦਾਂ ਆਪਾਂ ਫਿਲ ਕਰੀਦੇ ਆ, ਉਹਦੇ ਉੱਤੇ ਸਪੈਸ਼ਲ ਕਲਾਸ ਆ, ਜ਼ਰੂਰ ਲਾਇਓ, ਅੱਧੇ ਤੋਂ ਜ਼ਿਆਦਾ ਪ੍ਰੋਬਲਮ ਸੋਲਵ ਹੋ ਜਾਣੀ ਆ, ਠੀਕ ਹੈ। ਸ਼ੁਕਰੀਆ। ਹਾਂ, ਅਗਰ ਮੈਂ ਦੁਬਾਰਾ ਕੋਈ ਪੈਨ ਮਸ਼ੀਨ ਦੇ ਬਾਰੇ ਅਪਲੋਡ ਕੀਤੀ ਕਲਾਸ ਤਾਂ ਜ਼ਰੂਰ ਲਾਇਓ, ਕਈ ਵੇਲੇ ਇੱਕੋ ਵਾਰੀ ਗੱਲਾਂ ਨਹੀਂ ਕਲੀਅਰ ਹੁੰਦੀਆਂ। ਠੀਕ ਹੈ ਜੀ, thank you.